ਜ਼ਿਆਦੇ ਤੌਰ ਤੇ 60% ਕੰਮ ਕਰ ਰਹੇ ਨੇ, ਮਜ਼ਦੂਰ ਕੰਮ ਕਰ ਰਹੇ ਨੇ ਵਿਚਾਰੇ।
ਸਾਰੇ ਮਜ਼ਦੂਰ ਨੇ ਜੀ, ਮਜ਼ਦੂਰ।
ਨਾ ਕੋਈ ਠੇਕੇਦਾਰ ਫੋਨ ਚੱਕਦਾ, ਨਾ ਕੋਈ ਅਹੁਦੇਦਾਰ ਫੋਨ ਚੱਕਦਾ। ਤੇ ਜਿਹੜਾ ਗਰੀਬ ਵਿਚਾਰੇ ਨੇ ਮਜ਼ਦੂਰ, ਇਹਨਾਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ। ਆਓ ਜੀ, ਅੱਗੇ ਆਓ, ਹੁਣ ਅੱਗੇ ਆ ਜਾਓ।
ਟਰੈਕਟਰ ਪਰਾਂ ਕਰਨਾ।
ਕਿੰਨੇ ਥੱਲੇ?
ਇਹਦੇ ਹੇਠਾਂ ਆ, ਪਾਈਪ ਦੇ ਹੇਠਾਂ।
ਪਾਈਪ ਦੇ ਹੇਠਾਂ ਹੀ?
ਹਾਂ, ਪਾਈਪ।
ਹਾਂਜੀ ਵਕੀਲ ਸਾਹਿਬ, ਅੱਜ ਪੂਰੇ ਵਾਰਡ ਦੇ ਵਿੱਚ ਕੀ ਚੱਕਰ ਪੈ ਰਿਹਾ?
ਭਾਈ ਸਾਹਿਬ, ਸਾਡੇ 12 ਨੰਬਰ 12 ਨੋਹਰਿਆਂ ਦੇ ਵਿੱਚ ਸਾਈਡਾਂ ਤੇ ਪਾਈਪਾਂ ਪੈ ਰਹੀਆਂ ਨੇ। ਜਿਹੜੇ ਪਾਈਪਾਂ ਪੈ ਰਹੀਆਂ ਨੇ, ਨਾ ਉਹਦੇ ਨੀਚੇ ਨਾ ਉਹਦੇ ਉੱਪਰ ਕੋਈ, ਮਤਲਬ ਕਿ ਸਾਰਾ ਮਲਬਾ ਜਿਹੜਾ ਪੱਟਦੇ ਨੇ, ਉਹੀ ਹੇਠਾਂ ਲਾ ਦਿੰਦੇ ਨੇ। ਜਿਹੜਾ ਜੋੜ ਹੈ ਨੀਚੇ, ਕੋਈ ਹੇਠਾਂ ਨੀਚੇ ਜੋੜ ਨਹੀਂ ਹੈਗਾ। ਤੇ ਜੇਈ ਸਾਹਿਬ ਵੀ ਖੜੇ ਨੇ ਉਰੇ, ਐਮਸੀ ਸਾਹਿਬ ਵੀ ਖੜੇ ਨੇ। ਐਮਸੀ ਸਾਹਿਬ ਨੂੰ ਕਹਿੰਦਾ, ਐਮਸੀ ਸਾਹਿਬ ਕਹਿੰਦਾ ਮੈਂ ਇਹਨਾਂ ਨੂੰ ਕਿਹਾ, ਮੇਰੀ ਕੋਈ ਸੁਣਦਾ ਨਹੀਂ। ਜੇਈ ਸਾਹਿਬ ਨੇ ਖੁਦ ਕਬੂਲ ਕੀਤਾ ਵੀ ਸਾਰਾ ਕੰਮ ਗਲਤ ਹੈ। ਜੇਈ ਸਾਹਿਬ ਖੜੇ ਨੇ, ਉਹਨਾਂ ਨੇ ਖੁਦ ਕਬੂਲ ਕੀਤਾ ਹੈ। ਤੇ ਠੇਕੇਦਾਰ ਨੂੰ ਫੋਨ ਕਰੀ ਜਾਂਦੇ ਨੇ, ਠੇਕੇਦਾਰ ਕਦੇ ਅਸੀਂ ਉਹਦੇ ਦਰਸ਼ਨ ਨਹੀਂ ਕੀਤੇ। ਤੇ ਆਹ ਤੁਸੀਂ ਦੇਖੋ, ਆਹ ਚੈਂਬਰ ਹੈ। ਇਸ ਤਰ੍ਹਾਂ ਪਾਈਪਾਂ ਦਾ ਮੂੰਹ ਭੰਨ ਕੇ ਇਹਨੂੰ ਚੈਂਬਰ ਕਹਿੰਦੇ ਨੇ ਇਹ।
ਜਿਹੜੇ ਬਣਾਏ ਗਏ ਨੇ ਚੈਂਬਰ, ਉਹ ਸਹੀ?
ਤੇ ਉਰੇ ਕਦੇ ਈਓ ਸਾਹਿਬ ਦਾ ਜਾਂ ਹੋਰ ਦਾ ਕੋਈ ਨਹੀਂ, ਮਤਲਬ ਕਿ ਮੇਰੇ ਹਿਸਾਬ ਨਾਲ ਉਰੇ ਰੁਪਈਏ ਦੇ ਵਿੱਚ 20 ਪੈਸੇ ਵੀ ਨਹੀਂ ਲੱਗੇ ਹੋਣੇ।
ਨਾ ਕੋਈ ਆ ਗਿਆ।
ਇਹਨਾਂ ਦੀ ਕੋਈ ਡਰਾਇੰਗ ਜਾਂ ਕੀ ਹੈ, ਸਾਰਾ ਲੈ ਕੇ, ਮਤਲਬ ਕਿ ਜਿਹੜੇ ਬੰਦੇ ਜ਼ਿੰਮੇਵਾਰ ਨੇ ਉਹਨਾਂ ਬਾਰੇ ਕਮ ਸੇ ਕਮ ਆਪਾਂ ਸੋਚਦੇ ਵੀ ਜਿਹੜੀ ਸਰਕਾਰ ਇੰਨੀ ਇਮਾਨਦਾਰ ਹੈ, ਪਰ ਲੇਕਿਨ ਜਿਹੜੇ ਇਹੋ ਜਿਹੇ ਬੈਠੇ ਨੇ ਲੋਕ, ਇਹਨਾਂ ਦੇ ਉੱਪਰ ਨੱਥ ਪਾਈ ਜਾਣੀ ਚਾਹੀਦੀ ਹੈ। ਸਰਕਾਰ ਦੇ ਨੋਟਿਸ 'ਚ ਨਹੀਂ ਆਉਂਦੀ ਇਹੋ ਜਿਹੀਆਂ ਚੀਜ਼ਾਂ।
ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ, ਜਿਹੜਾ ਕੰਮ ਚੱਲ ਰਿਹਾ ਇੱਥੇ, ਇਹ ਤੁਹਾਡੀ ਦੇਖ ਰੇਖ ਚੱਲ ਰਿਹਾ?
ਹਾਂਜੀ। ਨਹੀਂ, ਠੇਕੇਦਾਰ ਵੀ ਆਉਂਦਾ, ਸਾਰੇ ਆਉਂਦੇ ਜੀ।
ਤੇ ਜਿਹੜੇ ਇੱਥੇ ਪਬਲਿਕ ਬੋਲ ਰਹੀ ਹੈ, ਵਾਰਡ ਵਾਸੀ ਬੋਲ ਰਹੇ ਨੇ, ਤੁਸੀਂ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਕਰ ਰਹੇ ਵੀ ਇੱਥੇ ਗਲਤ ਕੰਮ ਹੋ ਰਿਹਾ?
ਨਹੀਂ, ਸੁਣਵਾਈ ਕਰਦੇ ਆ ਜੀ। ਅਸੀਂ ਕਿਹਾ ਜੀ, ਪਾਣੀ ਖੜਿਆ ਸੀ ਸੀਵਰੇਜ, ਭਰੇ ਖੜੇ ਆ ਜੀ ਸੀਵਰੇਜ।
ਨਹੀਂ, ਆ ਜਿਹੜੇ
ਹੁਣ ਖਾਲੀ ਕਰਵਾਇਆ ਜੀ, ਤੇ ਹੁਣ ਉਹ ਪਹਿਲਾਂ ਬਣਾਈ ਨਹੀਂ ਹੈਗੀ, ਅੱਧ ਵਿਚਾਲਾ ਪਿਆ ਜੀ ਉਹਨਾਂ ਦਾ ਸਾਰਿਆਂ ਦਾ।
ਨਹੀਂ, ਇਹਦੇ ਥੱਲੇ ਆ ਜਿਹੜੀਆਂ ਪਾਈਪਾਂ ਪਾਈਆਂ ਨੇ, ਇਹਦੇ ਥੱਲੇ ਗਟਕਾ ਵਗੈਰਾ ਪਾਇਆ ਤੁਸੀਂ?
ਹਾਂਜੀ। ਨਹੀਂ, ਗਟਕਾ ਵਗੈਰਾ ਇਹਦੇ ਥੱਲੇ ਪੈਂਦੀ ਨਹੀਂ ਹੈਗੇ ਪਾਈਪਾਂ ਦੀ।
ਅੱਛਾ, ਤੇ ਜਿਹੜਾ ਪ੍ਰੋਪਰ ਤੁਸੀਂ ਐਂ ਢੱਕੀ ਜਾਂਦੇ ਹੋ ਮਲਬੇ ਨਾਲ?
ਨਹੀਂ, ਇਹ ਮਿੱਟੀ ਪਾ ਕੇ ਜੀ, ਗਟਕਾ ਪਾ ਕੇ ਬਜਰੀ ਪੈਂਦੀ ਹੈ ਜੀ।
ਨਹੀਂ, ਪੈਂਦੀ ਆ, ਪਰ ਹੁਣ ਕਿਉਂ ਨਹੀਂ ਪਾਈ?
ਪਾਈ ਹੈ ਜੀ ਪਿੱਛੇ, ਜਿਹੜੀ ਬਜਰੀ ਪਾ ਰੱਖੀ ਹੈ ਜੀ।
ਇੱਥੇ ਕਿਤੇ ਵੀ ਨਹੀਂ, ਬਜਰੀ ਨਹੀਂ ਹੈ, ਸਾਰਾ ਆਹ ਪਾਇਆ ਹੋਇਆ।
ਹੈਂ?
ਆਹ ਜਿਹੜਾ ਮਲਬਾ ਉਹ ਪਿਆ।
ਗਟਕਾ ਹੀ ਪੱਟ ਕੇ ਦਿਖਾ ਦਿੰਨੇ ਆ ਪਾਈਪਾਂ, ਚਲੋ ਜੀ।
ਤੇ ਜਿਹੜੇ ਤੁਸੀਂ ਹੋਦ ਬਣਾਏ ਨੇ, ਉਹ ਪ੍ਰੋਪਰ ਬੈੱਡ ਉਹਨਾਂ ਦਾ ਕੁਝ ਬਣਾਇਆ ਉਹ?
ਉਹ ਪਾਣੀ ਖੜਿਆ ਸੀ ਜੀ।
ਨਹੀਂ, ਸਾਰਿਆਂ 'ਚ ਹੀ ਪਾਣੀ ਖੜਾ ਸੀਗਾ?
ਨਹੀਂ, ਹਾਂ, ਭਰੇ ਪਏ ਸੀ ਡੱਗ ਜੀ।
ਤੁਸੀਂ ਹੁਣ
ਸੀਵਰੇਜ ਭਰਿਆ ਖੜਾ ਸੀ, ਹੁਣ ਖਾਲੀ ਹੈ ਜੀ, ਹੁਣ ਬਣਾਵਾਂਗੇ।
ਕਿਵੇਂ ਕੰਪਲੀਟ ਕੀਤਾ ਉਸ ਨੂੰ ਫਿਰ?
ਕਿਵੇਂ ਜੀ?
ਜਦੋਂ ਬਣੇ ਹੀ ਨਹੀਂ ਸੀ ਹਜੇ, ਤੁਸੀਂ ਉਹ ਪ੍ਰੋਪਰ ਉਹਨਾਂ ਤੇ ਢੱਕਣ ਲਾਤੇ, ਉਹਦਾ ਕੀ ਕਾਰਨ?
ਉਹ ਤਾਂ ਬਜਰੀ ਪਾਈ ਹੈ ਜੀ, ਕੇਰਾਂ ਫਿਰ ਮੈਂ ਰੱਖ ਲਿਆ ਜੀ।
ਉਹ ਤਾਂ ਪ੍ਰੋਪਰ ਬਣੇ ਹੋਏ ਨੇ।
ਨਹੀਂ, ਪ੍ਰੋਪਰ ਤਾਂ ਨਹੀਂ, ਪ੍ਰੋਪਰ ਤਾਂ ਇਹ ਬਣਾਵਾਂਗੇ।
ਵਾਸੀ ਫਿਰ ਝੂਠ ਬੋਲ ਰਹੇ ਨੇ।
ਨਹੀਂ, ਪ੍ਰੋਪਰ ਤਾਂ ਬਣਾਵਾਂਗੇ ਦੇਖੋ ਜੀ ਅਜੇ।
ਨਹੀਂ, ਹੁਣ ਮਹੱਲਾ ਵਾਸੀ ਝੂਠੇ ਨੇ ਜਾਂ ਤੁਸੀਂ ਝੂਠੇ ਹੋ?
ਇਹ ਤਾਂ ਹੁਣ ਜੀ ਕੀ ਕਹਿ ਸਕਦੇ ਆ, ਅਸੀਂ ਤਾਂ ਕੀ ਕਹਿ ਸਕਦੇ ਆ।
ਇਹ ਕੌਣ ਤੁਹਾਡਾ ਠੇਕੇਦਾਰ ਦਾ ਕੀ ਨਾਮ ਆ?
ਠੇਕੇਦਾਰ ਦਾ ਕੀ ਨਾਮ ਹੈ?
ਠੇਕੇਦਾਰਾਂ ਦਾ ਗੌਰ ਬਾਈ।
ਉਹ ਕਿੱਥੇ ਹੁੰਦਾ ਗਿਆ?
ਉਰੀ ਹੁੰਦਾ ਜੀ, ਉਹ ਗਾਉਂ ਦਾ ਗੇੜਾ ਮਾਰਦਾ ਜੀ।
ਉਹਨਾਂ ਦਾ ਤੇ ਉਹ ਐਮਸੀ ਸਾਹਿਬ, ਤੁਹਾਡੇ ਵਾਰਡ ਨੰਬਰ 12 ਦੇ ਵਿੱਚ ਨਾਲੀਆਂ ਦਾ ਢੱਕਣ ਦਾ ਕੰਮ ਪਾਈਪਾਂ ਪਾ ਕੇ ਚੱਲ ਰਿਹਾ।
ਹਾਂਜੀ ਹਾਂਜੀ।
ਮਹੱਲਾ ਵਾਸੀ ਅੱਜ ਇਕੱਠੇ ਹੋਏ ਨੇ ਵੀ ਜਿਹੜਾ ਇਹ ਕੰਮ ਆ ਬਿਲਕੁਲ ਹੀ ਗੈਰ ਕਾਨੂੰਨੀ ਆ, ਮਤਲਬ ਜੋ ਪ੍ਰੋਪਰ ਹੋਣਾ ਸੀ ਉਹ ਬਿਲਕੁਲ ਨਹੀਂ ਹੋ ਰਿਹਾ।
ਹਾਂਜੀ।
ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਜੀ ਕੰਮ ਦੇਖੋ ਤੁਸੀਂ, ਆ ਪਹਿਲਾਂ ਤਾਂ ਇੱਧਰ ਧਿਆਨ ਮਰਵਾਓ, ਆ ਦੇਖੋ ਕਿਵੇਂ ਕੰਮ ਚੱਲ ਰਿਹਾ ਇਹਨਾਂ ਦਾ ਕੰਮ। ਇਹਨਾਂ ਦੇ ਆਪਾਂ ਨੇ ਜੇਈ ਸਾਹਿਬ ਦੇ ਵੀ, ਗੁਰਦੀਪ ਦੇ ਵੀ, ਇਹਨਾਂ ਦੇ ਕਈ ਵਾਰੀ ਧਿਆਨ ਚ ਲਿਆਤਾ ਠੇਕੇਦਾਰ ਨੂੰ।
ਚੁੱਪ ਤਾਂ ਕਰ ਜਾ।
ਆਪਣਾ ਠੇਕੇਦਾਰ ਸਾਹਿਬ ਨੂੰ ਵੀ ਮੈਂ ਦੋ ਤਿੰਨ ਵਾਰੀ ਬੁਲਾਇਆ ਹੈ। ਉੱਥੇ ਮੈਂ ਕਈ ਥਾਂ ਤੇ ਦਿਖਾਤਾ, ਉੱਥੇ ਜਿਵੇਂ ਹੁਣ ਪਾਣੀ ਹੈ, ਆਪਾਂ ਦੋ ਬਾਲਟੀਆਂ ਡੋਲ ਦਿੰਨੇ ਆ, ਉਹ ਵੀ ਉੱਥੇ ਖੜਾ ਰਹਿ ਜਾਂਦਾ। ਆ ਚੈਂਬਰਾਂ ਦਾ ਇਹਨਾਂ ਨੂੰ ਮੈਂ ਕਈ ਵਾਰੀ ਕਹਿਤਾ, ਪੈਪ ਵੱਢ ਕੇ ਹੀ ਉਹ ਚੈਂਬਰ ਨੂੰ ਪਾਉਂਦੇ ਨੇ, ਜਦੋਂ ਕਿ ਚੈਂਬਰ ਆਪਾਂ ਥੱਲੋਂ ਚੱਕੀਏ, ਇਹਦਾ ਬੈੱਡ ਬਣਾਈਏ, ਵਧੀਆ ਤਰੀਕੇ ਨਾਲ ਆਪਾਂ ਉਹ ਕਰੀਏ। ਇਹਨਾਂ ਦਾ ਕੋਈ ਕੰਮ ਵਧੀਆ ਨਹੀਂ ਹੋ ਰਿਹਾ ਉਰੇ। ਇਹ ਲੋਕ ਮਹੱਲੇ ਦੇ ਤਾਈਓ ਇਕੱਠੇ ਹੋਏ ਨੇ ਤੇ
ਜਿਹੜੀਆਂ ਪਾਈਪਾਂ ਪਾਈਆਂ ਉਹਦੇ ਥੱਲੇ ਪ੍ਰੋਪਰ ਜਿਹੜਾ ਵੀ ਕੋਈ ਬਜਰੀ ਗੜਕਾ ਵਗੈਰਾ ਪੈਂਦਾ ਉਹ ਪਾ ਰਹੇ ਨੇ ਜਾਂ ਉੱਪਰ ਵੀ ਪ੍ਰੋਪਰ ਜਿਵੇਂ ਆ ਆਪਾਂ ਦੇਖਦੇ ਆ ਪੁਲੀਆਂ ਵੀ ਇਹਨਾਂ ਨੇ ਤੋੜਤੀਆਂ।
ਹਾਂਜੀ, ਇਹਨਾਂ ਨਾਲ ਮੇਰੀ ਉਹਦੇ ਮੈਂ ਬੁਲਾਇਆ, ਗੁਰਦੀਪ ਨੂੰ ਬੁਲਾਇਆ, ਮੈਂ ਕਿਹਾ ਵੀ ਭਾਈ ਆਹ ਪੈਪ ਦੇ ਥੱਲੇ ਤੁਸੀਂ ਕੁਝ ਪਾ ਨਹੀਂ ਰਹੇ। ਇਹ ਕਹਿੰਦੇ ਵੀ ਜਿਹੜਾ ਆਪਣਾ ਵੀ ਪਾਸ ਆਈ ਹੋਇਆ, ਜਿਹੜੀ ਪਲਾਸਟਿਕ ਦੀ ਪੈਪ ਹੈ ਇਹਦੇ ਥੱਲੇ ਤਾਂ ਆਪਣਾ ਵੀ ਮਟੀਰੀਅਲ ਪੈਂਦਾ ਹੈ, ਗਟਕਾ ਵਗੈਰਾ ਜੋ ਵੀ ਪੈਂਦਾ ਹੈ। ਇੱਥੇ ਜਿਹੜੀਆਂ ਆਹ ਜਿਹੜੀ ਸੀਮੈਂਟਡ ਪੈਪ ਪੈਂਦੀ ਹੈ, ਕਹਿੰਦੇ ਵੀ ਇਹਦੇ ਥੱਲੇ ਕੁਝ ਨਹੀਂ ਪੈਂਦਾ, ਆਈਂ ਪੈਪ ਪਊਗੀ, ਉਸ ਤੋਂ ਬਾਅਦ ਇਹਦੇ ਉੱਤੇ ਗਟਕਾ ਪੈਂਦਾ ਜੀ, ਗਟਕੇ ਤੋਂ ਬਾਅਦ ਆਰਸੀਸੀ ਪੈਂਦੀ ਹੈ ਜੀ।
ਪਰ ਇਹ ਹੋਇਆ ਉਸ ਤਰ੍ਹਾਂ?
ਨਹੀਂ ਨਹੀਂ, ਇਹਨਾਂ ਦੇ ਮੁਤਾਬਕ ਕੋਈ ਕੰਮ ਵਧੀਆ ਨਹੀਂ ਹੋ ਰਿਹਾ ਜੀ। ਇਹਦਾ ਮਤਲਬ ਐਂ ਪੈਪਾਂ ਸਿੱਟੀ ਜਾਂਦੇ ਆ, ਕੋਈ ਲੇਵਲ ਨਹੀਂ ਬਣ ਰਿਹਾ ਤੇ ਆ ਜਿਹੜੇ ਜੋੜ ਲਾ ਰਿਹਾ ਹੈ, ਉੱਥੋਂ ਲੀਕ ਕਰੀ ਜਾਂਦੇ ਨੇ। ਆ ਚੈਂਬਰ ਆਪਾਂ ਦੇਖ ਹੀ ਲਿੱਤੇ ਸਭ ਨੇ, ਚੈਂਬਰ ਕੋਈ ਵਧੀਆ ਨਹੀਂ ਬਣਦੇ। ਹੁਣ ਸਟੀਲ ਦੀਆਂ ਜਾਲੀਆਂ ਨੇ, ਇਹਨਾਂ ਨੂੰ ਬਾਰ-ਬਾਰ ਕਹੀ ਜਾਂਦੇ ਵੀ ਭਾਈ ਆ ਜਿਹੜਾ ਬਣ ਗਿਆ ਸਟੀਲ ਦੀਆਂ ਜਾਲੀਆਂ ਲਾ ਦਿਓ, ਕੋਈ ਆ ਉਹ ਪ੍ਰੋਪਰ ਨਹੀਂ ਲੱਗ ਰਹੀਆਂ, ਚੱਜ ਨਾਲ ਕੋਈ ਕੰਮ ਨਹੀਂ ਹੋ ਰਿਹਾ ਜੀ।
ਤੁਹਾਡੇ ਮੁਤਾਬਕ ਇਹਦਾ ਟੈਂਡਰ ਕਿੰਨਾ ਹੋਇਆ? ਤੁਹਾਡਾ ਵਾਰਡ ਆ ਇਹ।
ਟੈਂਡਰ ਇਹ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਕੁਮਾਰ ਜੀ।
ਇਹ 12 ਨੰਬਰ ਵਾਰਡ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਨਾਲੀਆਂ ਦਾ, ਪਾਈਪਾਂ ਪਾਉਣ ਦਾ, ਤੁਹਾਡੇ ਲਈ?
ਹਾਂਜੀ ਸਰ, ਮੇਰੇ ਕੋਲ।
ਅੱਜ ਮਹੱਲਾ ਵਾਸੀ ਇਕੱਠੇ ਹੋਏ ਨੇ ਵੀ ਬਹੁਤ ਜ਼ਿਆਦਾ ਊਣਤਾਂ ਪਾਈਆਂ ਜਾ ਰਹੀਆਂ ਨੇ ਕਮੀਆਂ ਇਹਦੇ ਵਿੱਚ। ਤੁਸੀਂ ਵੀ ਇੱਥੇ ਆਏ ਹੋ, ਤੁਸੀਂ ਕਿਹੜੀਆਂ ਕਿਹੜੀਆਂ ਤੁਹਾਨੂੰ ਲੱਗੀਆਂ ਵੀ ਹੈਗੀਆਂ ਨੇ?
ਕਮੀਆਂ ਜੀ ਚੈਂਬਰਾਂ ਦੀ ਹੈਗੀਆਂ ਜੀ। ਚੈਂਬਰ ਸਾਡੇ ਪਹਿਲਾਂ ਪੂਰੇ ਨਹੀਂ ਹੈਗੇ ਜੀ। ਔਰ ਅਸੀਂ ਵੀਰੇ ਉਹ ਮੇਨ ਹੋਲ ਫੁੱਲ ਹੋਣ ਕਰਕੇ ਚੈਂਬਰ ਸਾਡੇ ਬਣੇ ਨਹੀਂ, ਅਸੀਂ ਕਮੀਆਂ ਜਿਹੜੀਆਂ ਹੈਗੀਆਂ ਪੂਰੀਆਂ।
ਇੱਕ ਸਰ, ਜਿਹੜੀਆਂ ਪਾਈਪਾਂ ਪੈ ਰਹੀਆਂ ਨੇ ਤੇ ਪਾਈਪਾਂ ਦੇ ਉੱਪਰ ਮਲਬਾ ਸੁੱਟਿਆ ਜਾ ਰਿਹਾ ਹੈ, ਉਹਦੇ ਉੱਤੇ ਕੀ ਮਲਬਾ ਸੁੱਟਣਾ ਜਾਂ ਕੋਈ ਗੱਤਾ?
ਨਹੀਂ ਨਹੀਂ, ਮਲਬਾ ਨਹੀਂ ਸਿੱਟਿਆ ਜਾ ਰਿਹਾ, ਮਿੱਟੀ ਪਾਉਣੀ ਹੈ ਜੀ, ਮਿੱਟੀ ਹੀ ਪਾਵਾਂਗੇ।
ਨਹੀਂ, ਜਿਹੜਾ ਮਲਬਾ ਸੁੱਟਿਆ ਪਿਆ?
ਨਹੀਂ, ਇਹ ਸਾਰਾ ਚੁਕਾਵਾਂਗੇ ਜੀ।
ਤੇ ਜਿਹੜੀਆਂ ਇਹ ਤੋਂ ਪਹਿਲਾਂ ਬਣ ਗਈਆਂ ਉਹਨਾਂ ਦੇ ਵਿੱਚ?
ਨਹੀਂ ਨਹੀਂ, ਉਹਨਾਂ 'ਚ ਮਿੱਟੀ ਪਈ ਹੈ ਜੀ।
ਇਹ ਜਿਹੜੇ ਚੈਂਬਰ ਨੇ, ਤੁਸੀਂ ਕੰਪਲੀਟ ਵੀ ਕਰ ਰੱਖੇ ਨੇ?
ਨਹੀਂ ਸਰ, ਕੱਲੇ ਛੋਟੇ ਹੈ ਜੀ।
ਹੋਦੀ।
ਸਰ, ਕੱਲੇ ਛੋਟੇ, ਵੱਡੇ ਨਹੀਂ ਹੈਗਾ ਕੋਈ ਵੀ ਜੀ।
ਨਹੀਂ, ਵੱਡੇ ਵੀ ਅਸੀਂ ਦੇਖ
ਨਹੀਂ ਜੀ ਸਰ, ਉਹ ਕਿਸੇ ਲੇਬਰ ਵਾਲੇ ਨੂੰ ਪੁੱਛ ਲਿਓ ਉਹਦਾ ਕੀ ਹੈ ਜੀ, ਜਾਂ ਸਾਡੇ ਮਿਸਤਰੀ ਨੂੰ ਪੁੱਛੋ ਜਾਂ ਮੈਥੋਂ ਪੁੱਛੋ ਜੀ। ਵੱਡਾ ਚੈਂਬਰ ਕੋਈ ਵੀ ਉਹ ਹੈ ਨਹੀਂ, ਸਾਰੇ ਸੈੱਟ ਕਰਨ ਵਾਲੇ ਪਏ ਹੈ।
ਇਹ ਕਿੰਨੇ ਦਾ ਟੈਂਡਰ ਹੋਇਆ ਜੀ?
ਇਹ ਸਾਡਾ 10 ਲੱਖ ਦਾ ਜੀ।
10 ਲੱਖ ਦੇ ਵਿੱਚ ਕਿੰਨੇ ਕਿੰਨੇ ਫੁੱਟ ਹੈ ਜੀ ਟੋਟਲ?
ਇਹ 1600, 1650 ਫੁੱਟ ਹੈ ਜੀ।
1650?
ਹਾਂ, ਆਈਡੀਆ 16, 1650।
1650।
ਹਾਂ ਜੀ।
ਤੇ ਇਹ ਵੀ ਆਰੋਪ ਲਾਉਂਦੇ ਆ ਵੀ ਤੁਸੀਂ ਇੱਥੇ ਚਲੋ ਇੱਕ ਅੱਧੀ ਵਾਰੀ ਆਏ ਹੋਵੋਗੇ।
ਨਹੀਂ, ਮੈਂ ਦੋ ਤਿੰਨ ਦਿਨਾਂ ਦਾ।
ਇਹ ਜ਼ਿੰਮੇਵਾਰੀ ਬਣਦੀ ਹੈ ਜੀ ਠੇਕੇਦਾਰ ਦੀ? ਆਪਾਂ ਜਿਵੇਂ ਕਹਿੰਦੇ ਮੇਰੇ ਕੋਲ ਕਿਹੜਾ ਵੀ ਠੇਕਾ ਲਿਆ ਵੀ ਖੜਾ ਰਵਾਂ।
ਨਹੀਂ।
ਤੁਸੀਂ ਖੜਦੇ ਨਹੀਂ।
ਨਹੀਂ ਨਹੀਂ, ਖੜਦਾ ਦੇਖੋ, ਠੇਕੇਦਾਰ ਖੜਦੇ ਤਾਂ ਕੋਈ ਵੀ ਨਹੀਂ ਹੁੰਦਾ ਜੀ। ਮੈਂ ਦੋ ਤਿੰਨ ਦਿਨਾਂ ਬਾਅਦ ਘੰਟਾ 2 ਘੰਟੇ ਲਾ ਕੇ ਆਉਂਦਾ ਜੀ।
ਜ਼ਿੰਮੇਵਾਰੀ ਤਾਂ